ਖੜਾ ਵੀ ਜੇ ਕੱਢ ਦਈਏ ਫੇਰ? ਕਹਿੰਦਾ ਬੋਤਲ ਦੇਊਂਗਾ। ਰੌਲਾ ਇਹ ਸੀ ਵੀ ਇਹਨਾਂ ਨੇ ਜੇ ਮੂੰਗੀ ਕੱਢ ਲਈ ਤਾਂ ਇਹ ਕਰਨਗੇ ਹੇਰਾ ਫੇਰੀ।
ਹੇਰਾ ਫੇਰੀ ਕਰਨਗੇ, ਆਹੋ, ਵੀ ਇਸ ਬੋਤਲ ਦੇ ਬਹਾਨੇ ਨਾਲ ਦਬਾ ਦਬ ਇਹਨਾਂ ਤੋਂ ਕਢਾ ਲਈਏ।
ਕਢਾ ਲਈਏ।
ਸੋ ਉਹਦੇ ਮੁੰਡੇ ਵੀ ਹੈਗੇ, ਮੁੰਡੇ ਗਏ ਸੀ ਸਰਬਜੀਤ ਕੌਰ ਦੇ?
ਦੋ ਸੀ, ਇੱਕ ਮਰ ਗਿਆ, ਦੂਜਾ ਵੀ ਖਨੇ ਘਰ ਘੁਰ ਵਾਲਾ ਛੱਡ ਛੁੱਡ ਗਈ।
ਮੁੜ ਕੇ ਆ ਕੇ
ਮੁੰਡਾ ਫਿਰ ਦੂਜੇ ਜਵਾਕ ਹੋਣਗੇ ਉਹਦੇ?
ਉੱਥੋਂ ਕੱਢ ਕੇ ਗੁਰਦਿਆਲ ਜਾ ਵੜਿਆ।
ਵੱਡੇ ਦੇ ਤਾਂ ਖਨੇ ਕੁੜੀਆਂ ਈ ਨਹੀਂ।
ਅੱਛਾ।
ਛੋਟੇ ਦੇ ਪਤਾ ਨਹੀਂ ਕੀ ਆ।
ਸਾਰੀਆਂ ਬੋਰੀਆਂ ਚੋਂ
ਹੁਣ ਉਹ ਕੱਲਾ ਹੀ ਆ ਫਿਰ?
ਹੈਂ?
ਕੱਲਾ ਹੀ ਬਾਹਰ?
ਬੜਾ ਪਛਾਣ।
ਕੱਲਾ ਹੀ ਆ, ਮੈਂ ਕਹਿੰਦੀ ਆ।
ਇਹਨੂੰ ਬੋਤਲ ਭੇਜਤਾ।
ਉਹ ਤਾਂ ਛੱਡ ਛੁੱਡ ਗਈ ਸੀ ਕਿਹੜਾ। ਬੀਬੀ ਨੇ ਸਾਕ ਕਰਾਇਆ ਸੀ ਨਾ ਉਹਨੂੰ।
ਜਿਹੜੇ ਤੋਂ ਡਰਦੇ ਸੀ।
ਉਹ ਕਿੱਥੋਂ ਕਰਾਇਆ ਸੀ?
ਉਹ ਸਾਡੇ ਟਰੱਕਾਂ ਟਰੁੱਕਾਂ ਜਿਹੇ ਵਾਲੇ ਵੱਜਦੇ ਆ, ਉਹਨਾਂ ਦੇ ਸੀ ਗਾਂਹ ਕੋਈ ਜਾਣ ਪਛਾਣ। ਪਹਿਲਾਂ ਦੇਖ ਕੇ ਜਵਾਬ ਦੇ ਗਿਆ ਸੀ, ਫੇਰ ਦੁਬਾਰਾ ਉੱਥੋਂ ਬੀਬੀ ਨੂੰ ਫੋਨ ਕਰਤਾ ਵੀ ਉਹ ਕੁੜੀ ਨੂੰ ਪੁੱਛ।
ਸਾਈਕਲ ਤੇ ਧਰ ਕੇ ਆਈ ਸੀ।
ਹਾਂ, ਫਿਰ ਇਹ ਬੀਬੀ ਹੋ ਗਈ ਉਹਨੇ ਨਾਲ ਵਿੱਚ।
ਅੱਛਾ।
ਹਾਂ। ਉਹ ਬੀਬੀ ਨੇ ਕਰਾਇਆ।
ਉੱਥੇ ਜਿਹੜੀ ਸਿੱਧੀ ਜਿਹੀ ਕੁੜੀ ਸੀਗੀ, ਭਗਤੇ ਵੱਲ ਵਿਆਹੀ ਵੀ।
ਆਹੋ, ਇਹ ਘਰਾਂ ਭਰੀ
ਤੇ ਪ੍ਰਾਹੁਣਾ ਤਾਂ ਆਪ ਤਾਂ ਸਹੀ ਸੀ।
ਹਾਂ, ਉਹ ਤਾਂ ਚਲੇ ਗਏ ਅਮਰੀਕਾ, ਤਾਂ ਬਹੁਤ ਚਿਰ ਹੋ ਗਿਆ।
ਚਲੇ ਗਏ?
ਹਾਂ, ਇੱਕ ਮੁੰਡਾ ਸੀ।
ਇੱਕੋ ਹੀ ਸੀ ਕੁੜੀ ਕੋਲੇ?
ਹਾਂ, ਮੁੰਡਾ ਸੀ।
ਉਹ ਆਪ ਵੀ ਚਲਿਆ ਗਿਆ?
ਆਪ ਵੀ ਇਕੱਠੇ ਹੀ ਗਏ ਆ।
ਤੇ ਤੁਰ ਕੇ ਜੇ ਆ ਜਾਣਾ।
ਪਹਿਲਾਂ ਇੱਥੇ ਹੀ ਰਹਿੰਦੇ ਹੁੰਦੇ ਸੀ।
ਪਹਿਲਾਂ ਇੱਥੇ ਰਹਿੰਦਾ ਸੀ
ਉਹ ਆਉਂਦਾ, ਉਹ ਆਉਂਦਾ।
ਉਹ ਚਲੇ ਗਏ ਸੀ।
ਜਮਾਂ ਹੁਣ ਵੇਖ ਲਾ ਉੱਥੇ ਘਰਾਂ ਕੋਲੇ, ਇਹਨਾਂ ਦੇ ਵੀ ਕੋਲੇ ਮੱਲੇ ਬਹੁਤ ਰੌਣਕ ਹੁੰਦੀ, ਸਭ ਵੇਹਲ ਪਈ ਆ ਉੱਥੇ ਵੀ, ਬਸ ਐਵੇਂ ਕਾਂ ਹੀ ਬੋਲਦੇ ਆ ਭਾਵੇਂ।
ਲੋਕ ਬਾਹਰ ਅੰਦਰ ਉੱਠ ਕੇ ਜੀ।
ਕਾਂ ਹੀ ਪੈਂਦੇ ਆ।
ਤੇ ਉਰੇ ਮੈਨੂੰ ਫੜਾ ਦੇ ਕੰਨੇ।
ਕਈਆਂ ਕਈਆਂ ਪਿੰਡਾਂ 'ਚ ਤਾਂ ਕੱਲੇ ਭਈਏ ਹੀ ਆ ਜੀਤ ਬੈਠੇ।
ਭਈਏ, ਭਈਏ।
ਹਾਂ।
ਕੋਠੀਆਂ ਭਈਆਂ ਦੀਆਂ ਸੰਭਾਲ ਗਈਆਂ।
ਸਾਡੇ ਪਿੰਡ 'ਚ ਬਹੁਤ ਭਈਏ, ਹੁਣ ਖੇਤ ਰਹਿੰਦੇ ਨਹੀਂ ਭਈਏ?
ਨਾ।
ਉਹ ਵੀ ਪਿੰਡ 'ਚ ਆ ਕੇ ਆਪਣੀਆਂ ਕੋਠੀਆਂ 'ਚ ਹੀ ਭਾਲਦੇ ਆ ਭੈਣ ਦੇ ਸਮਾਂ।
ਆ ਜਾ ਬਈ, ਆ ਜਾ।
ਤੇ ਲੋਕੀ ਤਾਂ ਜੈ ਖਾਨੇ ਦੇ ਹਨਾ, ਜਿਹੜਾ ਖਾਣਾ ਉਹ ਵੀ ਬਾਹਰ ਨੂੰ, ਜਣਾ ਖਣਾ ਉਹ ਵੀ ਬਾਹਰ ਨੂੰ।
ਬਾਹਰ ਨੂੰ, ਬਾਹਰ।
ਜਿਹੜੇ 20-20 ਕਿੱਲਿਆਂ ਵਾਲੇ ਵੀ ਬਾਹਰ ਨੂੰ ਤੁਰੇ ਜਾਂਦੇ ਆ।
ਤੁਰੇ ਜਾਂਦੇ ਆ।
ਜੀ ਝਗੜਾ ਬੜਾ ਹੋਣਾ।
ਆ ਜਾ ਫਿਰ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ ਫਿਰ।
ਮਾੜੇ ਨੇ ਤਾਂ ਜੇ ਕਹਿੰਦਾ ਕਹਿੰਦੇ ਹੁੰਦੇ ਵੀ ਜਾਣਾ ਹੀ ਜਾਣਾ।
ਠੀਕ ਆ।
ਤਗੜੇ ਵੀ ਭੱਜੇ ਜਾਂਦੇ ਆ।
ਭੱਜੇ ਜਾਂਦਾ, ਇਹ ਤਾਂ ਹੈਗਾ। ਜਿਹਦੇ ਕੋਲ ਸਭ ਕੁਛ ਹੈ, ਉਹ ਨਹੀਂ ਹਟਦਾ।
ਉਹ ਵੀ ਉਹੀ ਤਾਂ ਗੱਲ ਆ, ਮਗਰ ਉਹਦੇ ਮਾਂ ਪਿਓ ਰੁਲਦੇ ਆ।
ਰੁਲਦੇ ਆ, ਰੁਲਦੇ ਆ।
ਉਹ ਭਈਆਂ ਦੇ ਗੋਚਰੇ ਛੱਡ ਕੇ ਸਾਂਭਣ ਨੂੰ।
ਛੱਡ ਕੇ, ਛੱਡ ਕੇ।
ਟਾ ਦੇ ਗੱਲਾਂ ਫਿਰ ਪੁੱਤ।
ਓਏ, ਓਏ।
ਟਾ ਦੇ ਗੱਲਾਂ ਫਿਰ।
ਹੁਣ ਚੇਤੰਨ ਜਿਹਾ ਹੋ ਗਿਆ ਨਹਾ ਕੇ।
ਆਓ, ਆਓ, ਆਓ।
ਸੁਸਤੀ ਲੈ ਜਾਂਦੀ ਆ ਨਹਾ ਕੇ।
ਹੈਂ?
ਨਾਂ ਕੀ ਰੱਖਿਆ ਇਹਦਾ?
ਗੁਰਫਤਿਹ।
ਗੁਰਫਤਿਹ। ਓ ਗੁਰਫਤਿਹ।
ਆ ਬਈ ਛਿੱਕਾਂ ਤਾਜੀਆਂ ਗਈਆਂ ਬਈ।
ਹਾਂ, ਮਾਰਦਾ ਛਿੱਕਾਂ ਗੁਰਫਤਿਹ।
ਤਾਜੀਆਂ ਗਈਆਂ, ਆਹੋ, ਗੱਲਾਂ ਤਾਂ ਤਾਉਣੀਆਂ ਹੁਣ।
ਜੀਭਾਂ ਬਹੁਤ ਕੱਢਦਾ।
ਗੱਲਾਂ ਕਰਦਾ, ਵੱਡੇ ਨਾਲ ਲੱਗੂ ਸਵੇਰੇ।
ਉਹਦੇ ਜਿੰਨਾ ਹੀ ਬੋਲਿਆ ਕਰੂ।
ਹੈਂ?
ਉਹਦੇ ਜਿੰਨਾ ਹੀ।
ਓਨਾ ਹੀ ਬੋਲੂ।
ਹੈ ਤਾਂ ਉਹਦੇ ਨਹੀਂ ਬੋਲਦਾ।
ਇਹ ਉਹਦੇ ਨਾਲ ਦੋ ਰੱਤੀਆਂ ਉੱਪਰ ਹੋਊ, ਘੱਟ ਨਹੀਂ ਹੁੰਦਾ।
ਹਲੇ ਬੋਲਿਆ ਜਾਂਦਾ ਨਹੀਂ।
ਜਾਂਦਾ ਪੁੱਤੋ। ਹੈਂ? ਐਂ ਟਾ ਦੇ ਵੇ ਗੱਲਾਂ। ਚਾ ਦੇ। ਹੈਂ?
ਆਹੋ, ਉਹ ਡਈ ਨਾਲ ਗੱਲਾਂ ਕਰਦਾ ਹੁੰਦਾ ਨਾ, ਵੱਡੇ ਡਈ ਨਾਲ, ਹੈਂ? ਉਹ ਕਹਿੰਦਾ ਹੁੰਦਾ ਗੱਲਾਂ ਕਰਦਾ ਫਿਰ।
ਉਹ ਜਦੋਂ ਆਉਂਦਾ ਕੰਮ ਤੋਂ, ਉਦੋਂ ਵੀ ਕਹੂ ਮੈਨੂੰ ਫੜਾ ਦਿਓ, ਚੱਲ ਥੱਕੇ ਮੈਂ ਲੈ ਜਾਂਦਾ।
ਜਿਹੜੀ ਆਪਣੇ ਵਾਲੀ, ਸਾਡੇ ਵਾਲੀ ਪਨੀਰੀ ਸੀ ਨਾ, ਇਹਨੇ ਪਨੀਰੀ ਨੇ ਘਾਟਾ ਖਾਧਾ ਬਾਹਲਾ ਨਹੀਂ। ਪਹਿਲੇ ਬਜ਼ੁਰਗ ਤਾਂ ਆਪਣੇ ਸੱਤ ਸੱਤ ਅੱਠ ਅੱਠ ਜਵਾਕ ਸੀ।
ਹਾਂ।
ਤੇ ਹੁਣ ਵਿਚਾਲੇ ਸਾਡੇ ਵਾਲੇ ਦੇ ਇੱਕ ਇੱਕ ਦੋ ਬਸ, ਹੱਦ ਜਾਂ ਦੋ ਨਹੀਂ ਇੱਕ।
ਜਿਹਦਾ ਮੁੰਡਾ ਹੋ ਗਿਆ, ਉਹਦੇ ਕੁੜੀ ਨਹੀਂ ਹੋਈ ਦੁਬਾਰਾ।
ਨਾ, ਨਾ, ਲੈਂਦੇ ਨਹੀਂ, ਜਵਾਕ ਹੀ ਨਹੀਂ ਲੈਂਦੇ।
ਜੇ ਵੱਧ ਹੋਣ ਤਾਂ ਚੱਲ ਬੰਦਾ ਇੱਕ ਇੱਥੇ ਰਹੀ ਜਾਵੇ, ਇੱਕ ਬਾਹਰ ਜਾ ਵੜਿਆ, ਚੱਲ ਬੰਦੇ ਦਾ ਟਾਈਮ ਪਾਸ ਹੋਈ ਜਾਂਦਾ ਫਿਰ।
ਹਾਂ, ਗੱਲਾਂ ਤਾਂ ਦੇ। ਹਾਂ।
ਹੁਣ ਜਿਹਦਾ ਇੱਕ ਵਾ, ਉਹ ਵੀ ਬਾਹਰ।
ਗੁਰਫਤਿਹ, ਉਹ ਗੁਰਫਤਿਹ, ਸੁਣਾ ਗੱਲ।
ਗੁਰਫਤਿਹ।
ਹੁਣ ਇੱਥੇ ਬੋਪਾ ਰਾਮੀ ਸੀਗਾ।
ਆਪਦੇ ਜਾਣੇ ਤੇ ਤਾਂਗੜ ਦਾ।
ਆਪਦੇ ਜਾਣੀ ਮੂੰਹ ਸਮਾਰਦਾ ਪਿਆ।
ਵੱਡੇ ਨੂੰ ਆ ਗਿਆ, ਤਾਸ ਲਿਆ ਖੇਡ ਕੇ ਦੇਖ ਆਉਂਦੀ ਤਾਸ ਉਦੋਂ ਹੀ।
ਉਹਦੀ ਤਾਂ ਤਾਸ਼ ਸਾਂਭੀ ਪਈ ਆ, ਪਤਾ ਨਹੀਂ ਕਿੱਥੇ ਰੱਖ
ਜੇ ਉਹਨੂੰ ਪਤਾ ਦੱਸ ਦਿੰਦੇ ਸੀ ਵੀ ਅੱਜ ਆਉਣਾ ਤੇਰੇ, ਤਾਂ ਇਹਨੇ ਤੇ ਉਹਦਾ ਤਾਂ ਬੰਦਾ ਜਾਣਾ ਹੀ ਨਹੀਂ ਸੀ।
ਉਹਨੇ ਛੁੱਟੀ ਕਰ ਲੈਣੀ ਸੀ।
ਇਹਨਾਂ ਨੇ ਪੰਮੇ ਕੋਲੇ ਫਰਿਆਦ ਲਾਉਣੀ ਸੀ, ਇਹਨਾਂ ਇਹ ਜਿਹੜੀ ਛੁੱਟੀ
ਉਹਨੇ ਤਾਂ ਦੇਖੀ ਆਉਂਦੇ ਨਹੀਂ, ਉਹਨੇ ਕਹਿਣਾ ਦਓ ਵੀ ਤਾਸ਼ ਲਿਆਉਣੀ ਆ।
ਆ ਸਾਡੇ ਇੱਥੇ ਬੋਪਾ ਰਾਮੀ ਇੱਕ ਮੁੰਡਾ ਤੇ ਐਕਸੀਡੈਂਟ ਨਾਲ ਮਰ ਗਿਆ। ਇੱਕੋ ਹੀ ਰਹਿ ਗਿਆ, ਦੋ ਮੁੰਡੇ ਹੀ ਮੁੰਡੇ ਸੀ। ਤੇ ਪਿਓ ਵੀ ਮਰ ਗਿਆ, ਦਾਦਾ ਦਾਦੀ ਸੀਗੀ, ਉਹ ਵੀ, ਕੱਲੀ ਮਾਂ ਰਹਿ ਗਈ।
ਮਾਂ ਰਹਿ ਗਈ, ਹਾਂ।
ਤੇ ਉਹਨੇ ਵੀ ਬਾਹਰਲੀ ਕੁੜੀ ਨਾਲ ਵਿਆਹ ਕਰਾ ਲਿਆ, ਹੁਣ ਘਰੇ ਜਿੰਦੇ ਲੱਗ ਜਾਣੇ ਆ, ਮਾਂ ਨੇ ਵੀ ਬਾਹਰ ਚਲੀ ਜਾਣਾ।
ਚਲੀ ਜਾਣਾ, ਹਾਂ।
ਜਾਂ ਮਾਂ ਨੂੰ ਕੋਈ ਗੱਲਬਾਤ ਹੋ ਗਈ, ਘਰੇ ਜਿੰਦੇ ਬਸ।
ਬਸ।
ਬਹੁਤ ਬੁਰਾ ਹਾਲ। ਜੇ ਆਪਣੇ ਪੰਜਾਬੀ ਉੱਧਰੋਂ ਆ ਕੇ ਇੱਧਰ ਕੰਮ ਚਲਾ ਲੈਣ ਨਾ, ਫੇਰ ਗੱਲ ਬਣਦੀ ਆ ਅਸਲ ਤਾਂ। ਇੱਧਰ ਕੰਮ ਚਲਾਉਣ।
12-12 ਪੜ੍ਹ ਕੇ ਜਵਾਕ ਬਾਹਰ ਚਲੇ ਗਏ।
ਹੈਂ?
ਸਾਡੇ ਤਾਂ ਜਿਨ੍ਹਾਂ ਕੋਲੇ ਜ਼ਿਆਦੇ ਸੀ, ਸਾਰੇ ਵੇਚ ਕੇ
ਉੱਧਰ ਸਭ ਗਏ। ਕੱਲ੍ਹ ਸਾਡੇ ਕੋਲੇ ਇੱਕ ਆ ਗਏ, ਇੱਥੇ ਤੁਹਾਨੂੰ ਦਿਖਾਉਣਾ ਮੈਂ, ਇਹਦੇ 'ਚ ਬੈਠੇ ਆ ਭਾਈ ਵਾਲੇ ਆ ਗਏ ਤੇ ਇਹਨਾਂ ਦੇ ਕੋਲੇ ਕਿੱਲੇ ਸੀ 24 ਆਹ ਤੇ 24 ਦੇ 24 ਉਹ ਬੈ ਕਰਕੇ ਤੇ ਹੁਣ ਚੱਲੇ ਆ। ਤੇ ਅਸੀਂ ਆਖਿਆ, ਚਲੋ ਪੁੱਤ ਕੋਈ ਨਹੀਂ, ਤੁਹਾਡੇ ਬੈਠੇ ਆ ਜਵਾਕ ਤੇ ਨੌਹਾਂ ਤੇਰੀਆਂ ਸਾਂਭੀ।
ਉੱਥੇ ਕੋਈ ਨਹੀਂ ਜੀਤ ਰੋਟੀ ਦਿੰਦਾ।
ਹਾਂ, ਤੁਹਾਨੂੰ ਮਿਲਣਗੇ ਪਰੌਂਠੇ, ਚੱਲੋ।
ਸਾਡਾ ਪੰਮਾ ਕਹਿੰਦਾ, ਮਾਤਾ ਤੂੰ ਤਾਂ ਅਜੇ ਫਿਰ ਸੌਖੀ ਆ। ਉੱਧਰ ਤਾਂ ਕਹਿੰਦਾ ਬੁੜੀਆਂ ਤੋਂ ਤੁਰਿਆ ਨਹੀਂ ਜਾਂਦਾ, ਜਿਹੜੀਆਂ ਕਹਿੰਦਾ ਗੁਰਦੁਆਰੇ ਭਾਂਡੇ ਧੋਂਦੀਆਂ ਤੇ।